ਪੂਰਾ ਭਰ ਕੇ ਸਟਾਕ ਆਇਆ ਪਿਆ ਕਲਰ ਦਾ।
ਬਹੁਤ ਸੋਹਣਾ, ਐਂਡ ਗੱਲਬਾਤ।
ਬਾਈ ਕਲਰ ਦੀ ਹੀ ਗ੍ਰੇਸ ਆ ਇਹਦੇ, ਤੁਹਾਨੂੰ ਮੈਂ ਕਲਰ ਦਿਖਾ ਦਵਾਂ। ਇੱਕ ਆਹ ਸ਼ੇਡ ਆਉਂਦਾ ਬਾਈ, ਇੱਕ ਆਹ ਸ਼ੇਡ ਆਉਂਦਾ। ਹੁਣ ਤੁਸੀਂ ਆਪ ਦੇਖ ਲਓ ਕਿਹਦੀ ਜ਼ਿਆਦਾ ਗ੍ਰੇਸ ਆ।
ਇੱਕ ਮਿੰਟ ਖੜਾਇਓ ਇੱਥੇ।
ਆ ਲਓ, ਹੁਣ ਆਹ ਕਲਰ ਆ ਨਾ ਜਿਹੜਾ ਭਾਜੀ, ਇਹ ਲੋਕੀ ਦਿਖਾਉਂਦੇ ਨਹੀਂ, ਇਹ ਸਿਰਫ ਆਨਲਾਈਨ ਇੰਸਟਾਗ੍ਰਾਮਾਂ ਤੇ ਵੀਡੀਓ ਪੈਂਦੀ ਹੈ। 1200 1500 ਦੀ ਰੇਂਜ ਵੇਚਦੇ ਆ। 850 ਰੁਪਏ 'ਚ ਆਪਾਂ ਤੁਹਾਨੂੰ ਦਵਾਂਗੇ, ਚਾਹੇ ਆਹ ਕਲਰ ਹੋਵੇ ਚਾਹੇ ਆਹ ਕਲਰ ਹੋਵੇ।
ਓਕੇ ਵੀਰੇ,
ਸਾਈਜ਼ 5 ਨੰਬਰ ਤੋਂ ਲੈ ਕੇ 10 ਨੰਬਰ ਤੱਕ ਸਾਰੇ ਸਾਈਜ਼।
ਓਕੇ ਵੀਰੇ,
ਆਫਰ ਸਾਈਜ਼ ਵੀ ਦੇਤਾ 39, ਜਿਹੜਾ ਸਭ ਤੋਂ ਜ਼ਿਆਦਾ ਮਹਿੰਗਾ ਵਿਕਦਾ ਵੱਡਾ ਸਾਈਜ਼ 39 ਨੰਬਰ ਜਿਹੜਾ ਆਉਂਦਾ ਪ੍ਰੋਬਲਮ ਸਾਈਜ਼ 'ਚ ਗਿਣਿਆ ਜਾਂਦਾ, ਉਹ ਵੀ 850 ਰੁਪਏ 'ਚ ਆਪਾਂ ਤੁਹਾਨੂੰ ਦੇਣਾ।
ਓਕੇ ਵੀਰੇ,
ਦੋਨੋਂ ਕਲਰ ਚੈੱਕ ਕਰਾਉਂਦੇ ਭਾਜੀ, ਕਲਰ ਚੈੱਕ ਕਰੋ,
ਠੀਕ ਹੈ, ਓਕੇ। ਬੜਾ ਸੋਹਣਾ ਪੀਸ।
ਬਿਲਕੁਲ ਨਵਾਂ ਜਿਹਾ ਕਲਰ ਹੈ ਯਾਰ। ਵਾਈਟ ਵੀ ਪਾ ਲਿਆ ਆਪਾਂ, ਬਲੈਕ ਵੀ ਪਾ ਲਿਆ, ਜਿਹੜੇ ਕੁਝ ਨਵਾਂ ਮੰਗਦੇ ਉਹਨਾਂ ਭਰਾਵਾਂ ਲਈ ਸਕਾਈ ਬਲੂ ਕਲਰ। ਭਾਜੀ ਐਡੀ ਸੇਲ ਹੈ ਇਸ ਕਲਰ ਦੀ, ਜਿਹੜਾ ਗਾਹਕ ਇੰਪੋਰਟਡ ਸ਼ੂ ਪਾਉਂਦਾ ਨਾ, ਸਭ ਤੋਂ ਪਹਿਲਾਂ ਕਲਰ ਪ੍ਰੈਫਰ ਕਰਦਾ ਪਾਣਾ।
ਓਕੇ,
ਔਰ ਸਿਰਫ 850 ਰੁਪਏ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਕਿੰਨੇ ਦਾ ਇਹ?
ਆ ਤੁਹਾਡੇ ਲਈ ਪ੍ਰੀਮੀਅਮ ਕੁਆਲਿਟੀ ਦਾ ਮਾਲ ਲੈ ਕੇ ਬਹੁਤ ਟੌਪ ਦੇ ਰੇਟਾਂ ਦੇ ਵਿੱਚ।
ਓਕੇ ਬਾਈ,
ਸਭ ਤੋਂ ਪਹਿਲਾਂ ਭਾਈ ਸ਼ੂ ਚੈੱਕ ਕਰਾਉਂਦੇ ਆ। ਹੁਣ ਆਪਾਂ ਸਪਿਨਰ ਸਪੂਨਰ ਬਹੁਤ ਵੇਚ ਲਿਆ, ਹੁਣ ਤੁਹਾਡੇ ਲਈ ਕੁਝ ਨਵੀਂ ਚੀਜ਼। ਲਾਸਟਿਕ ਫੀਤੇ ਬੰਨਣ ਦਾ ਰੋਲਾ ਨਹੀਂ, ਸਨੀਕਰ ਹੈ, ਫਲੈਕਸੀਬਲ ਹੈ। ਔਰ ਹੁਣ ਸਲਾਈਆਂ ਦੀ ਗੱਲ ਕਰੀਏ ਆਪਾਂ, ਜਿੰਨਾ ਮਰਜ਼ੀ ਧੋਵੋ ਪਾਵੋ ਨਾਲੋ ਕੋਈ ਫਰਕ ਨਹੀਂ। ਬੂਟ ਪ੍ਰੋਪਰ ਸਟਿਚ ਆ, 100% ਡਿਊਰੇਬਲ ਲਾ ਲਓ ਫਲੈਕਸ ਭਾਜੀ, ਜਿੱਧਰ ਨੂੰ ਮਨ ਕਰੇ ਉੱਧਰ ਨੂੰ ਮੋੜ ਲਓ ਇਹਨੂੰ।
ਓਕੇ ਵੀਰੇ,
ਸਿਰਫ ਔਰ ਸਿਰਫ 700। ਭਾਈ ਤੁਹਾਨੂੰ ਇੱਕ ਆਈਟਮ ਦੇਣਾ, ਇਸ ਆਈਟਮ ਦੀ ਵੀਰੇ ਇੰਨੀ ਕੁ ਡਿਮਾਂਡ ਆ, ਇਹ Amazon, Flipkart, Myntra, ਇਹ ਸਾਰੀਆਂ ਐਪਾਂ ਤੇ ਹੈਗਾ, ਠੀਕ ਹੈ।
ਓਕੇ।
ਰੇਟ 1200 ਰੁਪਏ।
ਹਾਂ, ਪਹਿਲਾਂ ਹੀ ਪਾਇਆ ਇਹ ਆਪਾਂ।
ਹਾਂ, 1200 ਰੁਪਏ ਰੇਟ ਆ, ਸਿਰਫ ਆਪਾਂ ਤੁਹਾਨੂੰ 650 ਰੁਪਏ ਰੇਂਜ ਦੇਵਾਂਗੇ, ਠੀਕ ਹੈ ਜੀ।
ਓਕੇ,
ਅੱਧੇ ਨਾਲੋਂ ਵੀ ਘੱਟ ਰੇਟ ਦੇ ਵਿੱਚ, ਔਰ ਚੀਜ਼ ਸਿੱਕੇਮੰਦ ਪ੍ਰੋਪਰ ਓਰੀਜਨਲ ਚੀਜ਼ ਦੇਵਾਂਗੇ।
ਗਾਰੰਟੀ ਹੈ ਕੋਈ ਜਾਂਦਾ ਤਾਂ ਨਹੀਂ? ਓਕੇ ਵੀਰੇ,
ਪ੍ਰੀਮੀਅਮ ਕੁਆਲਿਟੀ ਕਲਰ ਇੱਕ ਆਹ ਭਾਜੀ ਤੁਹਾਡੇ ਲਈ ਤੋਹਫਾ, ਇੱਕ ਕਲਰ ਤੁਹਾਡੇ ਭਰਾ ਲਓ ਬਲੈਕ, ਕਾਲਾ ਮਾਲ ਪੂਰਾ ਕੈਮ, ਸਿਰਫ ਔਰ ਸਿਰਫ 750 ਰੁਪਏ ਰੇਂਜ ਦੇ ਵਿੱਚ।
ਹਾਂਜੀ, ਓਕੇ ਵੀਰੇ, ਓਕੇ ਵੀਰੇ, ਬੜਾ ਸੋਹਣਾ ਘੈਂਟ ਆ ਪੀਸ ਬਾਈ।
ਬੈਲੈਂਸੀਆਗਾ ਦਾ ਆਰਟੀਕਲ ਹੈ, ਬੈਲਮਨ ਪਿਓਰ ਵਾਈਟ ਦੇ ਵਿੱਚ। ਔਰ ਭਾਈ ਸ਼ੂਜ਼ ਦੀ ਕੁਆਲਿਟੀ ਦੇਖੋ, ਪ੍ਰੋਪਰ ਸੌਫਟ, ਉੱਪਰ ਸਾਰਾ ਕੱਪੜਾ ਲੱਗਾ ਹੋਇਆ ਹੈ, ਜਿੰਨਾ ਮਰਜ਼ੀ ਧੋਵੋ ਸਟਿਚ ਹੈ ਪੂਰਾ ਅੰਦਰੋਂ, ਮੈਮਰੀ ਫੋਮ ਕੁਸ਼ਨ ਲੱਗੇ ਦੇ ਆ। ਸਿਰਫ 750 ਰੁਪਏ ਰੇਂਜ ਸਾਈਜ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਾ ਲੁਧਿਆਣੇ ਚੌੜੇ ਬਾਜ਼ਾਰ, ਨੀਅਰ ਖੁਸ਼ੀ ਰਾਮ ਹਲਵਾਈ, ਮੁਗਲੇ ਆਜ਼ਮ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ, ਜੁੱਤੀਆਂ ਬੂਟ। ਬਾਈ ਕੋਲੇ ਬਹੁਤ ਵਧੀਆ ਕੁਆਲਿਟੀ ਤੇ ਰੇਟ ਬਹੁਤ ਘੱਟ ਹੁੰਦੇ ਨੇ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਆ, ਕੈਮ ਹੋ?
ਹਾਂ, ਕੀ ਦਿਖਾਓਗੇ ਫਿਰ ਅੱਜ?
ਅੱਜ ਤੁਹਾਨੂੰ ਇੰਪੋਰਟਡ ਮਾਲ ਦੀ ਡੀਲ ਦਵਾਂਗੇ। ਹਰ ਭਰਾ ਮੇਰਾ ਕਹਿੰਦਾ ਸੀ ਕਿ ਤੁਸੀਂ ਇੱਕੋ ਹੀ ਸਾਈਡ ਤੇ ਮਾਲ ਪਾਈ ਜਾਂਦੇ 500 400 ਵਾਲੇ, ਅੱਜ ਤੁਹਾਡੇ ਲਈ ਪ੍ਰੀਮੀਅਮ ਕੁਆਲਿਟੀ ਦਾ ਮਾਲ ਲੈ ਕੇ ਆਏ ਬਹੁਤ ਟੌਪ ਦੇ ਰੇਟਾਂ ਦੇ ਵਿੱਚ।
ਓਕੇ ਬਾਈ,
ਸਭ ਤੋਂ ਪਹਿਲਾਂ ਭਾਈ ਸ਼ੂ ਚੈੱਕ ਕਰਾਉਂਦੇ ਆ। ਹੁਣ ਆਪਾਂ ਸਪਿਨਰ ਸਪੂਨਰ ਬਹੁਤ ਵੇਚ ਲਿਆ, ਹੁਣ ਤੁਹਾਡੇ ਲਈ ਕੁਝ ਨਵੀਂ ਚੀਜ਼। ਲਾਸਟਿਕ ਫੀਤੇ ਬੰਨਣ ਦਾ ਰੋਲਾ ਨਹੀਂ, ਸਨੀਕਰ ਹੈ, ਫਲੈਕਸੀਬਲ ਹੈ। ਔਰ ਹੁਣ ਸਲਾਈਆਂ ਦੀ ਗੱਲ ਕਰੀਏ ਆਪਾਂ, ਜਿੰਨਾ ਮਰਜ਼ੀ ਧੋਵੋ ਪਾਵੋ ਨਾਲੋ ਕੋਈ ਫਰਕ ਨਹੀਂ। ਬੂਟ ਪ੍ਰੋਪਰ ਸਟਿਚ ਆ, 100% ਡਿਊਰੇਬਲ ਲਾ ਲਓ ਫਲੈਕਸ ਭਾਜੀ, ਜਿੱਧਰ ਨੂੰ ਮਨ ਕਰੇ ਉੱਧਰ ਨੂੰ ਮੋੜ ਲਓ ਇਹਨੂੰ।
ਓਕੇ ਵੀਰੇ,
ਸਿਰਫ ਔਰ ਸਿਰਫ 700।
ਓਕੇ ਵੀਰੇ,
ਪ੍ਰੀਮੀਅਮ ਕੁਆਲਿਟੀ ਕਲਰ ਇੱਕ ਆਹ ਭਾਜੀ ਤੁਹਾਡੇ ਲਈ ਤੋਹਫਾ, ਇੱਕ ਕਲਰ ਤੁਹਾਡੇ ਭਰਾ ਲਓ ਬਲੈਕ, ਕਾਲਾ ਮਾਲ ਪੂਰਾ ਕੈਮ, ਕੈਮੋ ਕੈਮ ਮਾਲ ਦੋਨੋਂ ਹੀ 700 ਰੁਪਏ ਰੇਂਜ 'ਚ 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਮਿਲੂਗੇ।
ਹਾਂਜੀ, ਓਕੇ ਵੀਰੇ, ਠੀਕ ਹੈ।
ਔਰ ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਨਾ ਸਮੈਲ ਆਏਗੀ, ਨਾ ਪਸੀਨਾ ਆਏਗਾ, ਨਾ ਸੋਲ ਕਰੈਕ ਹੋਏਗਾ, ਨਾ ਅੱਪਰ ਕਰੈਕ ਹੋਏਗਾ।
ਓਕੇ ਵੀਰੇ।
ਸਿਰਫ 700 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹਦੋਂ ਬਾਅਦ ਆਪਾਂ ਤੁਹਾਨੂੰ ਦਿੰਦੇ ਆ ਭਾਜੀ ਹਿੱਟ ਆਈਟਮ ਸਭ ਤੋਂ ਜ਼ਿਆਦਾ ਬੈਲਮਨ ਦੀ। ਇਹ ਆਪਾਂ ਬਾਈ ਹੁਣਾਂ ਨੂੰ ਯਾਦ ਹੋਵੇ, ਆਪਾਂ ਬਾਈ ਬਹੁਤ ਪਹਿਲਾਂ ਨਾ 1200 ਰੁਪਏ ਦਾ ਵੀਡੀਓ ਪਾਇਆ ਸੀ।
ਸ਼ਾਇਦ।
ਅੱਜ ਜਿਹੜਾ ਭਰਾ ਵੀਡੀਓ ਸ਼ੇਅਰ ਕਰੂਗਾ, ਸਿਰਫ ਔਰ ਸਿਰਫ 750 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ, ਬੜਾ ਸੋਹਣਾ ਘੈਂਟ ਆ ਪੀਸ ਬਾਈ।
ਬੈਲੈਂਸੀਆਗਾ ਦਾ ਆਰਟੀਕਲ ਹੈ, ਬੈਲਮਨ ਪਿਓਰ ਵਾਈਟ ਦੇ ਵਿੱਚ। ਔਰ ਭਾਈ ਸ਼ੂਜ਼ ਦੀ ਕੁਆਲਿਟੀ ਦੇਖੋ, ਪ੍ਰੋਪਰ ਸੌਫਟ, ਉੱਪਰ ਸਾਰਾ ਕੱਪੜਾ ਲੱਗਾ ਹੋਇਆ ਹੈ, ਜਿੰਨਾ ਮਰਜ਼ੀ ਧੋਵੋ, ਸਟਿਚ ਹੈ ਪੂਰਾ ਅੰਦਰੋਂ, ਮੈਮਰੀ ਫੋਮ ਕੁਸ਼ਨ ਲੱਗੇ ਦੇ ਹੈ। ਸਿਰਫ 750 ਰੁਪਏ ਰੇਂਜ, ਸਾਈਜ਼ 6, 7, 8, 9, 10 ਸਾਰੇ ਸਾਈਜ਼।
ਓਕੇ ਵੀਰੇ।
ਹੁਣ ਭਾਈ ਤੁਹਾਨੂੰ ਇੱਕ ਆਈਟਮ ਦੇਣਾ, ਇਸ ਆਈਟਮ ਦੀ ਵੀਰੇ ਇੰਨੀ ਕੁ ਡਿਮਾਂਡ ਹੈ, ਇਹ Amazon, Flipkart, Myntra, ਇਹ ਸਾਰੀਆਂ ਐਪਾਂ ਤੇ ਹੈਗਾ, ਠੀਕ ਹੈ।
ਓਕੇ।
ਰੇਟ 1200 ਰੁਪਏ।
ਹਾਂ, ਪਹਿਲਾਂ ਵੀ ਪਾਇਆ ਇਹ ਆਪਾਂ।
ਹਾਂ, 1200 ਰੁਪਏ ਰੇਟ ਆ, ਸਿਰਫ ਆਪਾਂ ਤੁਹਾਨੂੰ 650 ਰੁਪਏ ਰੇਂਜ ਦੇਵਾਂਗੇ, ਠੀਕ ਹੈ ਜੀ, ਅੱਧੇ ਨਾਲੋਂ ਵੀ ਘੱਟ ਰੇਟ ਦੇ ਵਿੱਚ, ਔਰ ਚੀਜ਼ ਸਿੱਕੇਮੰਦ ਪ੍ਰੋਪਰ ਓਰੀਜਨਲ ਚੀਜ਼ ਦੇਵਾਂਗੇ ਭਾਜੀ।
ਓਕੇ। ਗਾਰੰਟੀ ਹੈ, ਕੋਈ ਜਾਂਦਾ ਤਾਂ ਨਹੀਂ ਕਿਤੇ?
ਜਿੱਥੇ ਜਿੱਥੇ ਗਾਹਕ ਚੱਲੂ, ਉੱਥੇ ਉੱਥੇ ਜਾਊ, ਠੀਕ ਹੈ ਨਾ ਜੀ।
ਹਾਂ, ਓਕੇ।
ਦੋ ਕਲਰ ਕੰਟਰਾਸਟ ਆਪਾਂ ਤੁਹਾਡੇ ਲਈ ਤਿਆਰ ਕਰਾਏ ਨੇ, ਸਿਰਫ 650 ਰੁਪਏ ਰੇਂਜ ਦੇ ਵਿੱਚ।
ਹਾਂ। ਓਕੇ ਵੀਰੇ।
ਔਰ ਇਹ ਵੀ ਭਾਜੀ ਪ੍ਰੋਪਰ ਸਟਿਚ ਆ, ਜਿੰਨਾ ਮਰਜ਼ੀ ਗਾਹਕ ਧੋਈ ਚੱਲੇ, ਪਾਈ ਚੱਲੇ।
ਓਕੇ ਵੀਰੇ।
ਔਰ ਨੀਅਰ ਅਬਾਊਟ 1.5 ਸਾਲ ਕੱਢ ਜਾਣਾ, ਫਲੈਕਸੀਬਲ ਸੋਲ ਦੇ ਨਾਲ, ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ, ਸਿਰਫ ਔਰ ਸਿਰਫ 650 ਰੁਪਏ, ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ, ਠੀਕ ਹੈ ਜੀ।
ਓਕੇ, ਬਹੁਤ ਬਹੁਤ ਫਰਕ ਹੈ ਯਾਰ।
ਇਹਦੋਂ ਬਾਅਦ ਆਪਾਂ ਤੁਹਾਨੂੰ ਭਾਜੀ ਇੱਕ ਆਈਟਮ ਦਵਾਂਗੇ ਸੁਪਰ ਹਿੱਟ, ਕਲਰ ਵੀ ਨਵਾਂ ਆ, ਮੇਰੇ ਭਰਾਵਾਂ ਨੂੰ ਪਸੰਦ ਵੀ ਆਊਗਾ। ਪਹਿਲਾਂ ਇੰਪੋਰਟਡ ਪੀਸ ਆ, ਡੱਬਾ ਚੈੱਕ ਕਰੋ, ਹੁਣ ਤੁਹਾਨੂੰ ਸ਼ੂਜ਼ ਚੈੱਕ ਕਰਾਉਣੇ ਆ। ਭਾਜੀ ਕਲਰ ਚੈੱਕ ਕਰੋ,
ਬੜਾ ਸੋਹਣਾ ਪੀਸ ਹੈ।
ਬਿਲਕੁਲ ਨਵਾਂ ਜਿਹਾ ਕਲਰ ਹੈ ਯਾਰ। ਵਾਈਟ ਵੀ ਪਾ ਲਿਆ ਆਪਾਂ, ਬਲੈਕ ਵੀ ਪਾ ਲਿਆ, ਜਿਹੜੇ ਕੁਝ ਨਵਾਂ ਮੰਗਦੇ ਉਹਨਾਂ ਭਰਾਵਾਂ ਲਈ ਸਕਾਈ ਬਲੂ ਕਲਰ। ਭਾਜੀ ਐਡੀ ਸੇਲ ਹੈ ਇਸ ਕਲਰ ਦੀ, ਜਿਹੜਾ ਗਾਹਕ ਇੰਪੋਰਟਡ ਸ਼ੂ ਪਾਉਂਦਾ ਨਾ, ਸਭ ਤੋਂ ਪਹਿਲਾਂ ਕਲਰ ਪ੍ਰੈਫਰ ਕਰਦਾ ਪਾਣਾ।
ਓਕੇ।
ਔਰ ਸਿਰਫ 850 ਰੁਪਏ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਕਿੰਨੇ ਦਾ ਇਹ? ਓਕੇ ਵੀਰੇ।
ਸਾਈਜ਼ 6, 7, 8, 9, 10, ਪ੍ਰੋਪਰ ਵਾਸ਼ੇਬਲ ਹੈ, ਜਿੰਨਾ ਮਰਜ਼ੀ ਧੋਈ ਚੱਲੋ, ਪਾਈ ਚੱਲੋ, ਕੋਈ ਹੀ ਪ੍ਰੋਬਲਮ ਨਹੀਂ ਆਊਗੀ ਸਾਡੇ ਸ਼ੂਜ਼ ਦੇ ਅੰਦਰ।
ਓਕੇ।
ਸਟਿਚ ਕੱਲਾ ਕੱਲਾ ਬੂਟ ਆਪਾਂ ਅੱਜ ਸਟਿਚਿੰਗ ਚੈੱਕ ਕਰ ਕਰਕੇ ਦਿਖਾਣਾ, ਸਿਰਫ ਔਰ ਸਿਰਫ 850 ਰੁਪਏ।
ਠੀਕ ਆ ਵੀਰੇ। ਓਕੇ ਬਈ।
ਹੁਣ ਭਾਜੀ ਇੱਕ ਆਪਾਂ ਡੀਲ ਦੇਵਾਂਗੇ ਭਰਾਵਾਂ ਨੂੰ। ਪਹਿਲਾਂ ਆਪਾਂ ਬੂਟ ਚੈੱਕ ਕਰਾਵਾਂਗੇ। ਪਹਿਲਾਂ ਕਹਿੰਦੇ ਨਾ ਤੇਲ ਦੇਖੋ, ਫਿਰ ਤੇਲ ਦੀ ਧਾਰ ਦੇਖੋ, ਉਹ ਹਿਸਾਬ ਆ। ਪਹਿਲਾਂ ਬੂਟ ਦੇਖੋ ਭਾਜੀ ਤੁਸੀਂ, ਡਿਜ਼ਾਈਨ ਦੇਖੋ ਇਹਦਾ।
ਬੱਲੇ।
ਔਰ ਚੀਜ਼ ਇੱਕ ਇਹਦੇ ਨਾਲ ਹੋਰ ਖਾਸੀਅਤ, ਅਸੈਸਰੀ ਲੇਸਿਸ ਇੱਕ ਨਾਲ ਫ੍ਰੀ ਆਣਗੇ। ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ ਭਾਜੀ।
ਨਾਈਸ।
1300 1200 ਰੇਂਜ ਵਿਕਦਾ ਇੰਪੋਰਟਡ ਸ਼ੂਜ਼ ਇਸ ਟਾਈਮ, ਸਿਰਫ ਔਰ ਸਿਰਫ ਡੀਲ 800 ਰੁਪਏ।
ਓਕੇ ਵੀਰੇ। ਬਹੁਤ ਠੀਕ ਹੈ ਯਾਰ।
ਔਰ ਮੈਮਰੀ ਫੋਮ ਕੁਸ਼ਨ ਲੱਗਾ ਹੋਇਆ ਹੈ, ਹਾਂ, ਔਰ ਸਿਲਾਈ ਹੈ, ਓਰੀਜਨਲ ਚੀਜ਼ ਹੈ।
ਦੱਸਦਾ ਯਾਰ, ਦੇਖਣ ਨੂੰ ਦੱਸਦਾ ਯਾਰ ਵੀ ਮਜ਼ਬੂਤੀ ਵਾਲੀ ਆ ਤੇ ਕੁਆਲਿਟੀ ਦੱਸਦੀ ਆ ਇਹਦੀ। ਹਾਂ।
ਔਰ ਇੱਕ ਚੀਜ਼ ਹੋਰ, ਆਪਾਂ ਕਹਿੰਦੇ ਕਰੀਜ਼ ਆ ਜਾਂਦੀ ਹੈ, ਹਲੋ ਭਾਜੀ, ਇਹਨਾਂ ਦਾ ਪੈਰ ਨਹੀਂ ਮੁੜਦਾ, ਮਜਾਲ ਆ ਸਾਡੇ ਬੂਟ ਦੇ ਉੱਤੇ ਰਿੰਕਲ ਆ ਜਾਵੇ ਕਿਥੋਂ ਵੀ।
ਹੂੰ। ਹੂੰ।
ਸਿਰਫ ਔਰ ਸਿਰਫ 800 ਰੁਪਏ, ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ।
ਓਕੇ ਵੀਰੇ।
ਇਹਦੋਂ ਬਾਅਦ ਆਪਾਂ ਤੁਹਾਨੂੰ ਬਤਾਵਾਂਗੇ ਭਾਜੀ ਟਿਊਬ ਸੈਗਮੈਂਟ ਦੀ ਸਭ ਤੋਂ ਹਿੱਟ ਆਈਟਮ। ਅੱਜ ਆਪਾਂ ਕੱਲੇ ਕੱਲੇ ਆਰਟੀਕਲ ਰੀਝ ਨਾਲ ਦਿਖਾਣੇ ਆ ਸਾਰੇ ਭਰਾਵਾਂ ਨੂੰ ਭਾਜੀ। ਲੋ ਵੀਰੇ, ਟਿਊਬ ਸੋਲ। ਗਰਮੀ ਆ ਗਈ, ਜਿੰਮ ਪਾਣਾ, ਜਿੰਨਾ ਮਰਜ਼ੀ ਪਾਓ, ਨਾ ਪੈਰ ਦੁਖੂਗੇ, ਨਾ ਸਮੈਲ ਆਊਗੀ, ਨਾ ਕੁਛ ਫਰਕ, ਇਹ ਫੀਲ ਹੀ ਨਹੀਂ ਹੋਣਾ ਪੈਰ 'ਚ ਪਾਇਆ ਹੋਇਆ।
ਉਹ
ਪ੍ਰੋਪਰ ਸਕਿਨ ਫਿਟ ਸ਼ੂਜ਼ ਹੈ, ਸਾਰਾ ਕੱਪੜਾ ਲੱਗਾ ਹੈ, ਮਸ਼ੀਨ 'ਚ ਸਿੱਟੋ, ਧੋ ਲਓ, ਕੋਈ ਪ੍ਰੋਬਲਮ ਨਹੀਂ ਹੈ। ਔਰ ਪ੍ਰੋਪਰ ਜੈਨੂਅਨ ਟਿਊਬ ਵਾਲਾ ਸੋਲ ਆ, ਦਿਖਦਾ ਆਰ ਪਾਰ ਆ, ਦੇਖੋ ਇੱਥੋਂ।
ਉਹ ਕੱਪੜੇ ਦੀ ਤਰ੍ਹਾਂ ਦੇ।
ਇਹ ਖਾਸੀਅਤ ਹੈ ਭਾਜੀ ਬੂਟ ਦੀ।
ਵਾਹ।
ਸਿਰਫ ਔਰ ਸਿਰਫ 850 ਰੁਪਏ। ਅੱਜ ਡੀਲਾਂ ਹੀ ਡੀਲਾਂ ਤੁਹਾਡੇ ਲਈ, ਪੂਰੀਆਂ ਭਰ ਭਰ ਕੇ ਡੀਲਾਂ ਲੈ ਕੇ ਆਇਆ ਹੋਇਆ, ਸਿਰਫ 850 ਰੁਪਏ 'ਚ।
ਓਕੇ ਵੀਰੇ। ਵਧੀਆ ਕੁਆਲਿਟੀ ਦੇ ਨਾਲੇ।
ਪੂਰੀ ਵਧੀਆ ਟੌਪ ਐਂਡ ਟੌਪ ਕੁਆਲਿਟੀ ਭਾਜੀ। ਇਹਦੋਂ ਬਾਅਦ ਭਾਈ ਤੁਹਾਨੂੰ ਆਪਾਂ ਦਵਾਂਗੇ ਬ੍ਰਾਂਡ ਦਾ ਨਾਈਕੀ ਆਰਟੀਕਲ ਆਉਂਦਾ ਸਭ ਤੋਂ ਜ਼ਿਆਦਾ, ਔਰ ਕਲਰ ਇਸ ਵਾਰ ਬਹੁਤ ਸੋਹਣਾ ਕਲਰ ਅਸੀਂ ਮੰਗਾਇਆ ਹੋਇਆ, ਪੂਰਾ ਭਰ ਕੇ ਸਟਾਕ ਆਇਆ ਪਿਆ ਕਲਰ ਦਾ ਬਾਈ।
ਬਹੁਤ ਸੋਹਣਾ। ਐਂਡ ਗੱਲਬਾਤ।
ਕਲਰ ਦੀ ਹੀ ਗ੍ਰੇਸ ਆ ਇਹਦੇ, ਤੁਹਾਨੂੰ ਮੈਂ ਕਲਰ ਦਿਖਾ ਦਿੰਦਾ। ਇੱਕ ਆਹ ਸ਼ੇਡ ਆਉਂਦਾ ਬਾਈ, ਇੱਕ ਆਹ ਸ਼ੇਡ ਆਉਂਦਾ। ਹੁਣ ਤੁਸੀਂ ਆਪ ਦੇਖ ਲਓ ਕਿਹਦੀ ਜ਼ਿਆਦਾ ਗ੍ਰੇਸ ਆ।
ਇੱਕ ਮਿੰਟ ਕਢਾਇਓ ਇੱਥੇ।
ਆ ਲਓ, ਹੁਣ ਆਹ ਕਲਰ ਆ ਨਾ ਜਿਹੜਾ ਭਾਜੀ, ਇਹ ਲੋਕੀ ਦਿਖਾਉਂਦੇ ਨਹੀਂ, ਇਹ ਸਿਰਫ ਆਨਲਾਈਨ ਇੰਸਟਾਗ੍ਰਾਮਾਂ ਤੇ ਵੀਡੀਓ ਪੈਂਦੀ ਹੈ, 1200 1500 ਹੀ ਰੇਂਜ ਵੇਚਦੇ ਆ। 850 ਰੁਪਏ 'ਚ ਆਪਾਂ ਤੁਹਾਨੂੰ ਦਵਾਂਗੇ, ਚਾਹੇ ਆਹ ਕਲਰ ਹੋਵੇ, ਚਾਹੇ ਆਹ ਕਲਰ ਹੋਵੇ।
ਓਕੇ ਵੀਰੇ।
ਸਾਈਜ਼ 5 ਨੰਬਰ ਤੋਂ ਲੈ ਕੇ 10 ਨੰਬਰ ਤੱਕ ਸਾਰੇ ਸਾਈਜ਼।
ਓਕੇ ਵੀਰੇ।
ਆਫਰ ਸਾਈਜ਼ ਵੀ ਦੇਤਾ 39, ਜਿਹੜਾ ਸਭ ਤੋਂ ਜ਼ਿਆਦਾ ਮਹਿੰਗਾ ਵਿਕਦਾ ਵੱਡਾ ਸਾਈਜ਼ 39 ਨੰਬਰ ਜਿਹੜਾ ਆਉਂਦਾ ਪ੍ਰੋਬਲਮ ਸਾਈਜ਼ 'ਚ ਗਿਣਿਆ ਜਾਂਦਾ, ਉਹ ਵੀ 850 ਰੁਪਏ 'ਚ ਆਪਾਂ ਤੁਹਾਨੂੰ ਦੇਣਾ, ਦੋਨੋਂ ਕਲਰ।
ਓਕੇ ਵੀਰੇ। ਠੀਕ ਹੈ। ਓਕੇ।